ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਸੁਣਿਓ ਧਿਆਨ ਨਾਲ, ਥੋੜੇ ਜਿਹੇ ਮਿੰਟਾਂ ਦੀ ਸਾਖੀ ਹੈ ਤੇ ਸਾਖੀ ਨਾਲ ਬਹੁਤ ਵੱਡੀ ਸਿੱਖਿਆ ਮਿਲ ਜਾਂਦੀ ਹੈ ਕਈ ਵਾਰੀ। ਘਰ ਵਿੱਚ ਭਾਵੇਂ ਗਰੀਬੀ ਹੋਵੇ, ਪਰ ਦਿਲ ਵੱਡਾ ਚਾਹੀਦਾ। ਦਿਲ ਖੋਲ ਕੇ ਸੇਵਾ ਕਰੀਏ ਨਾ, ਤੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਘਰ ਵੀ ਵੱਡੇ ਬਣਾ ਦਿੰਦੇ ਆ। ਝੁੱਗੀਆਂ ਤੋਂ ਮਹਿਲ ਬਣਾ ਦਿੰਦਾ ਉਹ। ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਉਹ ਭਿਖਾਰੀਆਂ ਤੋਂ ਰਾਜੇ ਤੇ ਰਾਜਿਆਂ ਤੋਂ ਭਿਖਾਰੀ ਬਣਾਉਣ ਵਾਲਾ। ਬੜਾ ਗਰੀਬ ਇੱਕ ਸਿੱਖ ਹੈ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਛੰਨ ਵਿੱਚ ਰਹਿੰਦਾ ਹੈ, ਘਰ ਵਿੱਚ ਗਰੀਬੀ ਬੜੀ ਹੈ, ਪਰ ਚਾਹੁੰਦਾ ਹੈ ਕਿਤੇ ਦਰਸ਼ਨ ਹੋਣ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ। ਤੇ ਇੱਕ ਵਾਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਮਰਦਾਨਾ ਜੀ ਤੁਰੇ ਜਾਂਦੇ ਆ ਤੇ ਰਸਤੇ ਵਿੱਚ ਕਿਤੇ ਘਰ ਨਜ਼ਰ ਨਹੀਂ ਆਉਂਦਾ। ਸੱਚੇ ਪਾਤਸ਼ਾਹ ਕਹਿੰਦੇ, ਵੇਖ ਮਰਦਾਨਿਆ, ਕਿਤੇ ਕੋਈ ਜਗ੍ਹਾ ਹੈ ਤੇ ਆਰਾਮ ਕਰ ਲਈਏ। ਮਰਦਾਨਾ ਜੀ ਕਹਿੰਦੇ, ਮਹਾਰਾਜ, ਉਹ ਛੰਨ ਦਿਸਦੀ ਹੈ ਕਿਸੇ ਦੀ, ਕੱਖਾਂ ਕਾਨਿਆਂ ਦੀ ਛੱਤ ਪਾਈ ਹੋਈ ਹੈ। ਕਹਿੰਦੇ ਉਹ ਸਿੱਖ ਹੈ ਕਿਰਤ ਕਰਨ ਵਾਲਾ, ਘਰ ਵਿੱਚ ਬੈਠਾ ਹੈ ਬਾਹਰ ਅੱਗੇ। ਵੇਖਿਆ ਜਦੋਂ ਗਏ ਨਾ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਪਤਾ ਲੱਗ ਗਿਆ ਕਿ ਕੋਈ ਫਕੀਰ ਲੱਗਦੇ ਆ, ਰੱਬ ਦੇ ਪਿਆਰੇ ਲੱਗਦੇ ਆ। ਅੰਦਰ ਤਾਂਘ ਸੀ ਸੇਵਾ ਕਰਨ ਦੀ। ਤੇ ਜਦੋਂ ਮਰਦਾਨਾ ਜੀ ਨੇ ਕਿਹਾ ਕਿ ਰੁਕਣਾ ਹੈ ਥੋੜੀ ਦੇਰ ਲਈ, ਜਦੋਂ ਗੁਰੂ ਸਾਹਿਬ ਕਿਰਪਾ ਕਰਦੇ ਆ ਨਾ, ਤੇ ਤਾਰਨ ਵਾਸਤੇ ਸਾਡੇ ਘਰ ਵੀ ਆ ਜਾਂਦੇ ਆ। ਐ ਨਹੀਂ ਪਤਾ ਕਿਹੜੇ ਰੂਪ ਚ ਆ ਜਾਣ। ਕੋਈ ਆ ਕੇ ਤੁਹਾਡਾ ਦਰਵਾਜ਼ਾ ਖੜਕਾਏ ਨਾ, ਤੇ ਕਦੇ ਨਿਰਾਸ਼ ਨਾ ਮੋੜੋ ਪਿਆਰੇ। ਅੰਦਰ ਲੈ ਗਿਆ ਆਪਣੇ। ਜਦੋਂ ਦੱਸਿਆ ਤੇ ਪਤਾ ਲੱਗਿਆ ਕਿ ਦੁਨੀਆ ਨੂੰ ਤਾਰਨ ਵਾਲੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹਨ, ਤੇ ਮਨ ਗਦਗਦ ਹੋ ਗਿਆ, ਮਨ ਖੁਸ਼ ਹੋ ਗਿਆ, ਖੁਸ਼ੀ ਦਾ ਟਿਕਾਣਾ ਨਾ ਰਿਹਾ। ਸੱਚੇ ਪਾਤਸ਼ਾਹ, ਤੁਸੀਂ ਆਰਾਮ ਕਰੋ। ਘਰ ਛੋਟਾ ਹੈ, ਛੰਨ ਪਾਈ ਹੋਈ ਹੈ ਤੇ ਬੱਚੇ ਵੀ ਹੈ, ਘਰ ਵਾਲੀ ਵੀ ਹੈ, ਆਪਸ ਵਿੱਚ ਗੱਲਾਂ ਕਰਦੇ ਆ। ਮਸਾਂ ਗੁਰੂ ਦੇ ਪਿਆਰੇ ਆਏ ਆ ਘਰ ਵਿੱਚ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇਹਨਾਂ ਨੂੰ ਆਰਾਮ ਕਰਨ ਲਈ ਆਪਾਂ ਜਗ੍ਹਾ ਕਿੱਥੇ ਦੇਈਏ? ਘਰਵਾਲੀ ਕਹਿੰਦੀ, ਇਦਾਂ ਕਰੋ, ਆਪਾਂ ਬਾਹਰ ਪੈ ਲਾਂਗੇ ਇੱਕ ਰਾਤ ਸਾਰੇ ਜਾਣੇ, ਤੇ ਇਹਨਾਂ ਦਾ ਆਸਣ ਆਪਾਂ ਛੰਨ ਦੇ ਅੰਦਰ ਲਾ ਦਿੰਨੇ ਆ, ਆਰਾਮ ਕਰ ਲੈਣਗੇ। ਜਿਹੋ ਜਿਹਾ ਘਰ ਵਿੱਚ ਰੁੱਖਾ ਮਿੱਸਾ ਪ੍ਰਸ਼ਾਦਾ ਬਣਿਆ, ਛਕਿਆ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਮਰਦਾਨਾ ਜੀ ਨੇ ਬੜਾ ਖੁਸ਼ ਹੋ ਕੇ ਛਕਿਆ। ਆਰਾਮ ਕਰਨ ਲੱਗੇ ਰਾਤ ਨੂੰ। ਆਰਾਮ ਕਰਦੇ ਆ, ਭਜਨ ਕੀਤਾ, ਪਾਠ ਕੀਤਾ, ਕੀਰਤਨ ਕੀਤਾ, ਹੌਲੀ ਹੌਲੀ ਨੇੜੇ ਵੀ ਪਤਾ ਲੱਗਿਆ। ਜਦੋਂ ਆਰਾਮ ਕਰਨ ਲੱਗੇ ਨਾ ਰਾਤ ਨੂੰ 12 ਕੁ ਵਜੇ, ਕਹਿੰਦੇ ਬਾਰਿਸ਼ ਹੋਣ ਲੱਗ ਪਈ। ਕਈ ਵਾਰੀ ਥੋੜੀ ਜੀ ਤਕਲੀਫ ਦੇ ਕੇ ਗੁਰੂ ਸਾਨੂੰ ਬਹੁਤ ਵੱਡੇ ਸੁੱਖ ਬਖਸ਼ ਦਿੰਦਾ ਪਿਆਰੇ। ਥੋੜੇ ਜਿਹੇ ਦੁੱਖ ਤੋਂ ਘਬਰਾਉਣਾ ਨਹੀਂ ਚਾਹੀਦਾ, ਥੋੜਾ ਜਿਹਾ ਦੁੱਖ ਦੇ ਕੇ ਬਹੁਤ ਵੱਡਾ ਸੁੱਖ ਦੇ ਦਿੰਦਾ ਹੈ। ਬਾਰਿਸ਼ ਹੋਈ, ਕਣੀਆਂ ਪੈਂਦੀਆਂ ਨੇ, ਐਦਾਂ ਨਹੀਂ ਸੋਚਿਆ ਵੀ ਅਸੀਂ ਅੰਦਰ ਚਲੇ ਜਾਈਏ। ਪਤਾ ਕੀ ਸੋਚਦਾ ਹੈ? ਕਹਿੰਦਾ ਬਾਰਿਸ਼ ਆ ਗਈ, ਇਹ ਛੰਨ ਕੱਖਾਂ ਕਾਨਿਆਂ ਦੀ ਕਿਤੇ ਚੋਣ ਹੀ ਨਾ ਲੱਗ ਜੇ, ਮਹਾਰਾਜ ਤੇ ਪਾਣੀ ਨਾ ਪੈਣ ਲੱਗ ਜਾਏ। ਕਹਿੰਦੇ ਆਪਣੇ ਬੱਚਿਆਂ ਵਾਲੇ ਬਿਸਤਰੇ ਤੇ ਆਪਣੇ ਵੀ ਕੱਢ ਕੇ ਨਾ ਛੰਨ ਦੇ ਉੱਪਰ ਪਾ ਦਿੱਤੇ, ਤੇ ਆਪ ਕਣੀਆਂ ਵਿੱਚ ਭਿੱਜ ਰਹੇ ਆ, ਪਰ ਪਤਾ ਹੈ ਜਾਣੀ ਜਾਣ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਤਾ ਹੈ। ਕਹਿੰਦੇ ਵੀ ਇਹ ਵੇਖ ਮਰਦਾਨਿਆ, ਗਰੀਬੀ ਬੜੀ ਹੈ, ਪਰ ਪਿਆਰ ਕਿੰਨਾ ਹੈ ਅੰਦਰ, ਦਿਲ ਕਿੰਨਾ ਵੱਡਾ ਇਹਦਾ। ਕਹਿੰਦਾ ਹਾਂ ਮਹਾਰਾਜ, ਕੋਈ ਕਿਰਪਾ ਕਰਿਓ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ। ਸਵੇਰ ਹੋਈ, ਕੀਰਤਨ ਕੀਤਾ, ਹਰ ਜਸ ਗਾਇਆ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਉਸ ਤੋਂ ਬਾਅਦ ਲੰਗਰ ਪ੍ਰਸ਼ਾਦਾ ਤਿਆਰ ਹੋਇਆ, ਛਕਿਆ। ਤੇ ਮਹਾਰਾਜ ਜਾਣ ਲੱਗੇ, ਪਤਾ ਕੀ ਕਹਿੰਦੇ? ਕਹਿੰਦੇ ਮਰਦਾਨਿਆ ਐਦਾਂ ਕਰ, ਇੱਕ ਨਾ ਜੋ ਲੰਗਰ ਵਿੱਚ ਅੱਗ ਬਲ ਰਹੀ ਹੈ, ਉੱਥੋਂ ਇੱਕ ਚੰਗਿਆੜੀ ਲੈ ਕੇ ਆ। ਕਹਿੰਦਾ ਮਹਾਰਾਜ ਕੀ ਕਰਨੀ ਹੈ? ਕਹਿੰਦੇ ਤੂੰ ਲੈ ਕੇ ਆ। ਉਹ ਬਲਦੀ ਹੋਈ ਚੰਗਿਆੜੀ ਲੈ ਕੇ ਆਂਦੀ ਅੱਗ ਦੀ ਛੰਨ ਕੋਲ।
ਤੇ ਉਹਨੂੰ ਕਹਿੰਦੇ ਆ ਗੁਰਸਿੱਖ ਨੂੰ ਕਿ ਇਦਾਂ ਕਰ ਭਾਈ, ਜਿਹੜਾ ਤੇਰਾ ਕੋਈ ਕੀਮਤੀ ਸਮਾਨ ਹੈ ਉਹਨੂੰ ਬਾਹਰ ਕੱਢ ਲੈ, ਅਸੀਂ ਇਹਨੂੰ ਜਲਾ ਦੇਣਾ ਹੈ। ਤੇ ਵੇਖਣ ਵਾਲੇ ਵੇਖਦੇ ਆ, ਲੈ ਕਰ ਲੈ ਫਕੀਰਾਂ ਦੀ ਸੇਵਾ, ਕਿਉਂਕਿ ਮਨ ਦੇ ਪਿੱਛੇ ਤੁਰਨ ਵਾਲਿਆਂ ਨੂੰ ਕੁਝ ਨਹੀਂ ਪਤਾ ਹੁੰਦਾ, ਉਹ ਪਰਮਾਤਮਾ ਦੀ ਖੇਡ ਨੂੰ ਸਮਝ ਨਹੀਂ ਸਕਦੇ। ਉਹ ਬੜਾ ਅਕੱਥ ਹੈ, ਉਹ ਬੜਾ ਵੱਡਾ ਹੈ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਸਮੁੰਦਰ ਹੈ, ਅਸੀਂ ਮੱਛੀ ਦੀ ਨਿਆਈ ਹਾਂ। ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਤੇ ਜਦੋਂ ਕਹਿੰਦਾ, ਮਹਾਰਾਜ, ਸਭ ਤੋਂ ਕੀਮਤੀ ਤਾਂ ਤੁਹਾਡਾ ਨਾਮ ਹੈ, ਤੇ ਹੋਰ ਮੇਰੇ ਕੋਲ ਕੀਮਤੀ ਕੀ ਹੋ ਸਕਦਾ? ਕੋਈ ਗੱਲ ਨਹੀਂ। ਕਹਿੰਦੇ ਆ ਉਸ ਗਰੀਬ ਦੀ ਛੰਨ ਨੂੰ ਅੱਗ ਲਾ ਦਿੱਤੀ। ਤੇ ਮਰਦਾਨਾ ਜੀ ਕਹਿੰਦੇ ਪੁੱਛਿਆ ਵੀ ਨਹੀਂ, ਇਸ ਗੁਰਸਿੱਖ ਨੇ ਪੁੱਛਿਆ ਵੀ ਨਹੀਂ ਵੀ ਮੇਰੀ ਛੰਨ ਨੂੰ ਅੱਗ ਕਿਉਂ ਲਾਈ। ਤੇ ਜਦੋਂ ਮਰਦਾਨਾ ਜੀ ਪੁੱਛਦੇ ਆ, ਭਾਈ ਤੂੰ ਪੁੱਛੇਗਾ ਨਹੀਂ? ਉਹਦੀ ਰਜ਼ਾ ਹੈ, ਲੋੜ ਨਹੀਂ, ਪੁੱਛਣ ਦੀ ਲੋੜ ਨਹੀਂ। ਪਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪ ਦੱਸਦੇ ਆ, ਕਹਿੰਦੇ ਆ, ਅਸੀਂ ਵੇਖਿਆ ਕਿ ਤੂੰ ਸਾਰੀ ਰਾਤ ਕਣੀਆਂ ਦੇ ਵਿੱਚ ਆਪਣੇ ਪਰਿਵਾਰ ਨੂੰ ਲੈ ਕੇ ਪਿਆ ਰਿਹਾ ਹੈ, ਪਰ ਆ ਤੇਰੀ ਕੱਖਾਂ ਕਾਨਿਆਂ ਦੀ ਛੰਨ ਵੇਖ ਕੇ ਸੋਚਿਆ ਕਿ ਤੇਰਾ ਦਿਲ ਬੜਾ ਵੱਡਾ ਹੈ, ਤੂੰ ਗਰੀਬ ਹੈ, ਪਰ ਇਹ ਤੇਰੀ ਝੌਂਪੜੀ, ਤੇਰੀ ਛੰਨ ਨੂੰ ਅੱਗ ਇਸ ਕਰਕੇ ਲਾਈ ਹੈ ਕਿ ਇਹ ਤੇਰਾ ਛੋਟਾ ਘਰ ਖਤਮ ਕਰਕੇ, ਸਮਾਪਤ ਕਰਕੇ ਇੱਥੇ ਮਹਿਲ ਵਰਗਾ ਘਰ ਬਣੇਗਾ। ਐਸੀ ਬਖਸ਼ਿਸ਼ ਕੀਤੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਤੇ ਉਸ ਗਰੀਬ ਸਿੱਖ ਦੀ ਗਰੀਬੀ ਕੱਟ ਕੇ, ਤਾਰ ਕੇ ਸਤਿਗੁਰੂ ਸੱਚੇ ਪਾਤਸ਼ਾਹ ਚਲੇ ਗਏ। ਤੇ ਐਸੀ ਖੇਡ ਵਰਤੀ, ਫੁਰਨਾ ਆਇਆ ਕਿਸੇ ਦੇ ਅੰਦਰ, ਇੰਨੀ ਵੱਡੀ ਮਦਦ ਕੀਤੀ ਕਿ ਇੱਕ ਦਿਨ ਉਸ ਗਰੀਬ ਸਿੱਖ ਦਾ ਮਹਿਲ ਬਣਾ ਦਿੱਤਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ। ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਦਾਰੀ। ਹਾਂਜੀ।